ਸਵਰਾਜ 735 ਹੈਗਾ, ਮਾਡਲ ਕਿੰਨੇ ਜੀ?
ਇਹ 98 ਮਾਡਲ ਹੈ ਜੀ।
98 ਮਾਡਲ ਹੈ ਜੀ, ਮਹਿੰਦਰਾ 475 DI।
ਹਾਂਜੀ।
ਇਹ ਡਬਲ ਕਲੱਚ ਹੈ ਕਿ ਸਿੰਗਲ ਜੀ?
ਇਹ ਹੁੰਦੇ ਸਿੰਗਲ ਹੀ ਆ ਵੀਰੇ।
ਠੀਕ ਹੈ ਜੀ। ਇਹ ਕਿੰਨੇ ਮਾਡਲ ਹੈ ਬਾਈ?
ਇਹ 99 ਮਾਡਲ ਹੈ ਜੀ।
99 ਮਾਡਲ, 911। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਆਪਾਂ ਪਹੁੰਚੇ ਜੀ Barnala Tractor Mandi ਤੇ। ਅੱਜ ਤੁਹਾਨੂੰ ਆਪਾਂ ਭੋਲੇ ਵੀਰ ਨਾਲ ਮਿਲਾਉਣੇ ਆ, ਕਰਦੇ ਆ ਗੱਲਬਾਤ ਕਿੰਨੇ ਟਰੈਕਟਰ ਲੈ ਕੇ ਆਇਆ ਵੀਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਕਿਵੇਂ ਜੀ?
ਠੀਕ ਠਾਕ ਜੀ।
ਤੇ ਕਿੰਨੇ ਟਰੈਕਟਰ ਲੈ ਕੇ ਆਏ ਜੀ?
ਅੱਜ ਤਾਂ ਤਿੰਨ ਹੀ ਲੈ ਕੇ ਆਏ ਸੀ ਜੀ।
ਠੀਕ ਹੈ ਜੀ। ਆਪਣੇ ਕੋਲੇ ਸਵਰਾਜ ਟਰੈਕਟਰਾਂ ਦਾ ਜ਼ਿਆਦਾ ਕੰਮ ਆ ਨਾ ਜੀ?
ਕੰਮ ਸਵਰਾਜ ਬਸ ਆਹੀ ਇੱਕ ਰਹਿੰਦਾ ਜੀ।
ਠੀਕ ਹੈ ਜੀ, ਸਾਰੇ ਬਾਕੀ ਸੇਲ ਹੋ ਗਏ?
ਸੇਲ ਹੋ ਗਏ ਜੀ ਬਸ।
ਠੀਕ ਹੈ ਜੀ। ਆਪਣੇ ਕੋਲੇ ਛੋਟੇ ਕਿਸਾਨਾਂ ਵਾਲੇ ਟਰੈਕਟਰ ਹੁੰਦੇ ਆ?
ਸਾਰੇ ਛੋਟੇ ਹੁੰਦੇ ਆ ਜੀ।
ਠੀਕ ਹੈ ਜੀ। ਇਹ ਟਰੈਕਟਰ ਬਾਰੇ ਦੇ ਜਾਣਕਾਰੀ ਜੀ। ਸਵਰਾਜ 735 ਹੈਗਾ, ਮਾਡਲ ਕਿੰਨੇ ਜੀ?
ਇਹ 98 ਮਾਡਲ ਹੈ ਜੀ।
98 ਮਾਡਲ ਹੈ ਜੀ। ਟਾਇਰਾਂ ਦੀ ਗੱਲਬਾਤ ਕਰੀਏ ਜੀ?
ਟਾਇਰ ਮੂਹਰਲੇ ਤਾਂ ਨਵੇਂ ਵਰਗੇ ਪਏ ਨੇ, 80 85 ਪਏ, 90 ਪਏ ਨੇ।
ਠੀਕ ਹੈ ਜੀ। ਬੈਕ ਵਾਲੇ ਜੀ?
ਮਗਰਲੇ ਲਾ ਲਓ 60 65 ਕੁ ਪਏ ਹੋਣਗੇ ਜੀ।
ਠੀਕ ਹੈ ਜੀ, 60 65 ਪੈਸੇ ਬੈਕ ਵਾਲੇ ਟਾਇਰਾਂ ਦੀ ਕੰਡੀਸ਼ਨ ਆ। ਤੇ ਜੇ ਰੰਗ ਪੇਂਟ ਦੀ ਗੱਲਬਾਤ ਕਰੀਏ ਜੀ?
ਰੰਗ ਪੇਂਟ ਸਾਰਾ ਓਰੀਜਨਲ ਹੈ ਜੀ।
ਸਾਰਾ ਓਰੀਜਨਲ ਹੈ ਜੀ?
ਸਾਰਾ ਓਰੀਜਨਲ ਹੈ ਜੀ।
ਤੇ ਜੇ ਮਡਗਾੜਾਂ ਦੀ ਗੱਲ ਕਰੀਏ, ਨਾਲ ਦੇ ਜੀ?
ਨਾਲ ਦੇ ਮਗਰਾੜ, ਸਾਰੇ ਓਰੀਜਨਲ ਮਗਰਾੜ ਨੇ।
ਨਾਲ ਦੇ ਆ ਬਾਈ ਜੀ ਮਡਗਾੜ, ਦੇਖ ਸਕਦੇ ਹੋ ਤੁਸੀਂ, ਹਜੇ ਤੱਕ ਕੰਪਨੀ ਵਾਲੇ ਸਟਿੱਕਰ ਉਵੇਂ ਹੀ ਖੜੇ ਆ ਮਡਗਾੜਾਂ ਦੇ।
ਅਜੇ ਤੱਕ ਸੈਲਫ ਦੇ ਪਹਿਲੇ ਪਾਸੇ ਦੇਖੋ ਜੀ, ਉਵੇਂ ਜਿੱਕੇ ਨਾਲ ਦੇ ਪਏ ਆ।
ਠੀਕ ਹੈ ਜੀ। PB 30 number ਆ ਗਿਆ ਜੀ। ਦੇਖੋ ਬਾਈ ਕੰਡੀਸ਼ਨ ਤੁਸੀਂ ਟਰੈਕਟਰ ਦੀ। ਆਹ ਦੇਖੋ ਜੀ, ਸੈਲਫ ਤੇ ਵੀ ਇਹ ਲੱਗੀ ਹੋਈ ਆ ਨਾਲ ਦੀ ਚੜ। ਇਹ ਹੈਗਾ 12 ਪੰਪ ਚ।
ਹਾਂਜੀ।
ਠੀਕ ਆ। ਕਿੰਨੇ ਮਾਡਲ ਆ ਜੀ ਇਹ?
ਇਹ 98 ਮਾਡਲ ਹੈ ਵੀਰੇ।
98 ਮਾਡਲ ਆ।
ਹਾਂਜੀ।
ਤੇ ਕੀ ਡਿਮਾਂਡ ਕਰਦੇ ਆ ਇਹਦੀ ਜੀ?
1,65,000 ਰੁਪਏ ਜੀ।
1,65,000 ਰੁਪਏ ਡਿਮਾਂਡ ਆ। ਤੇ ਮਾਣ ਤਾਨ ਕਿੰਨੇ ਕੁ ਦਾ ਕਰੋਗੇ ਜੀ?
ਮੌਕੇ ਤੇ ਕਰ ਲਾਂਗੇ ਜਿਵੇਂ ਹੋਇਆ ਜੀ।
ਕਰ ਦੋਗੇ 5-10 ਹਜ਼ਾਰ ਜੀ?
5-4 ਹਜ਼ਾਰ ਤੱਕ ਕਰ ਹੀ ਲਵਾਂਗੇ ਜੀ।
ਠੀਕ ਹੈ ਜੀ, 5-4 ਹਜ਼ਾਰ ਰੁਪਇਆ ਬਾਈ ਕਹਿੰਦਾ ਹੋ ਜੂ ਡਿਸਕਾਊਂਟ। ਅੱਗੇ ਜੀ?
ਇਹ ਮਹਿੰਦਰਾ ਜੀ 475 ਜੀ।
ਅੱਗੇ ਆ ਗਿਆ ਬਾਈ ਜੀ ਮਹਿੰਦਰਾ 475 DI।
ਹਾਂਜੀ।
ਇਹ ਡਬਲ ਕਲੱਚ ਆ ਕਿ ਸਿੰਗਲ ਜੀ?
ਇਹ ਹੁੰਦੇ ਸਿੰਗਲ ਹੀ ਆ ਵੀਰੇ।
ਠੀਕ ਹੈ ਜੀ।
ਹਾਂ।
ਜੇ ਇਹਦੇ ਟਾਇਰਾਂ ਦੀ ਗੱਲਬਾਤ ਕਰੀਏ ਜੀ?
ਬਾ ਮਗਰਲੇ ਤਾਂ ਹੋਣਗੇ 80 ਕੁ ਪੈਸੇ ਜੀ।
ਬੈਕ ਵਾਲੇ 80 ਪੈਸੇ ਟਾਇਰ ਹੈਗੇ ਆ ਜੀ।
ਹਾਂਜੀ ਹਾਂਜੀ।
ਫਰੰਟ ਵਾਲੇ ਜੀ?
ਫਰੰਟ ਵਾਲੇ ਤੋਂ 40 45 ਕੁ ਪੈਸੇ ਮੰਨੋ ਜੀ।
ਠੀਕ ਹੈ ਜੀ।
ਹਾਂਜੀ ਹਾਂ।
ਬੰਪਰ ਦੇਖੋ ਤੁਸੀਂ, ਪੂਰਾ ਹੈਵੀ ਲੱਗਿਆ ਹੋਇਆ ਫਰੰਟ ਸਾਈਡ ਤੇ, ਹੈਵੀ ਬੰਪਰ ਲੱਗਿਆ। PB 13 Sangrur ਦਾ ਨੰਬਰ ਆ।
ਹਾਂਜੀ।
ਇਹ ਟਰੈਕਟਰ ਦੇ ਰੰਗ ਪੇਂਟ ਦੀ ਗੱਲਬਾਤ ਕਰੀਏ?
ਸਾਰਾ ਦੇ ਨਾਲ ਜੀ, ਮਗਰਾੜ ਤਾਂ ਦੁਬਾਰੇ ਦੇ ਵੱਡੇ ਚੌੜੇ ਲੱਗੇ ਹੋਏ ਆ।
ਠੀਕ ਹੈ ਜੀ। ਮਡਗਾਰਡ ਚੇਂਜ ਹੋਏ ਹੋਏ ਆ ਬਾਈ ਜੀ।
ਹਾਂ, ਚੇਂਜ।
ਮਡਗਾਰਡ ਇਹ ਵੀ ਪੂਰੇ ਨਵੇਂ ਆ ਗਏ।
ਹਾਂ, ਨਵੇਂ ਜੀ, ਮਗਰਾੜ ਜਮਾ ਨਵੇਂ ਲੱਗੇ ਹੋਏ।
ਦੇਖ ਸਕਦੇ ਹੋ ਤੁਸੀਂ, ਚਾਰੇ ਇੰਡੀਕੇਟਰ ਲੱਗੇ ਹੋਏ ਆ ਮਡਗਾਰਡਾਂ ਦੇ ਵੀ, ਚੌੜੇ ਮਡਗਾਰਡ ਲੱਗੇ ਹੋਏ ਆ ਬਾਈ ਕਹਿੰਦਾ। ਬਾਕੀ ਬਾਡੀ ਲਾਈਨ ਦਾ ਜੀ?
ਸਾਰਾ ਓਰੀਜਨਲ ਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਕਿੰਨੇ ਮਾਡਲ ਹੈ ਜੀ ਇਹ?
ਇਹ ਵੀ 97 ਹੈ ਜੀ।
97 ਜੀ?
ਹਾਂਜੀ।
ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਇਹਦੀ ਵੀ 1,65,000 ਰੁਪਏ ਹੈ ਜੀ।
1,65,000 ਇਹਦੀ ਡਿਮਾਂਡ ਹੈ। ਇਹ ਚੋਂ ਵੀ ਹੋ ਜੂ ਜੀ ਮਾਨਤਾਨ?
ਹਾਂਜੀ ਹਾਂ, ਮੌਕੇ ਤੇ ਕਰਾਂਗੇ ਜੀ ਲਾਜ਼ਮੀ ਤੌਰ ਤੇ।
ਠੀਕ ਹੈ ਜੀ। ਅੱਗੇ ਜੀ?
ਅੱਗੇ ਉਹ 911 ਖੜੀ ਜੀ।
ਅੱਗੇ ਤੁਹਾਨੂੰ ਦਿਖਾਉਣੇ ਆ ਬਾਈ ਜੀ 911। ਸਾਹਮਣੇ ਦੇਖ ਸਕਦੇ ਹੋ ਤੁਸੀਂ, 911 ਆ ਗਿਆ ਜੀ। ਇਹ ਕਿੰਨੇ ਮਾਡਲ ਹੈ ਜੀ?
ਇਹ ਕਿੰਨੇ ਮਾਡਲ ਆ ਬਾਈ?
ਇਹ 99 ਮਾਡਲ ਹੈ ਜੀ।
99 ਮਾਡਲ, 911। ਠੀਕ ਹੈ ਜੀ। ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਮਗਰਲੇ ਹੈਗਾ 85 90 ਪੈਸੇ ਜੀ।
ਬਾਈਕ ਵਾਲੇ ਟਾਇਰ ਹੈਗੇ ਜੀ 85 90 ਪੈਸੇ ਦੇ ਕਰੀਬ, ਤੇ ਇਹ ਵੇਟ ਫਾਈਬਰ ਵਾਲੇ ਲੱਗੇ ਹੋਏ ਆ ਬਾਈ ਜੀ।
ਹਾਂਜੀ।
ਤੇ ਫਰੰਟ ਸਾਈਡ ਤੇ ਵੀ ਮਡਗਾਰਡ ਮਡਗੂਟ ਲੱਗਿਆ।
ਲੱਗੇ ਹੋਏ।
ਫਰੰਟ ਵਾਲੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਇਹ ਵੀ 80 ਕੁ ਪੈਸੇ ਹੋਣਗੇ ਜੀ।
ਠੀਕ ਹੈ ਜੀ।
ਹਾਂਜੀ, ਸਾਰਾ ਸਾਰਾ ਓਰੀਜਨਲ।
ਜੇ ਰੰਗ ਪੇਂਟ ਦੀ ਗੱਲਬਾਤ ਕਰੀਏ, ਪੂਰਾ ਵਧੀਆ ਹੋਇਆ ਜੀ?
ਹਾਂ ਜੀ, ਪੂਰਾ ਵਧ ਕੇ ਕਰਾਇਆ ਹੋਇਆ, ਸਾਰਾ ਆਪ ਹੀ ਕਰਾਇਆ ਜੀ।
ਠੀਕ ਹੈ ਜੀ।
ਹਾਂਜੀ,
ਆਪ ਕਰਾਇਆ ਹੋਇਆ ਬਾਈ ਕਹਿੰਦਾ, ਪੂਰਾ ਵਧੀਆ ਰੰਗ ਪੇਂਟ ਆ। ਤੇ ਸੈਲਫ ਸੁਲਫ ਜੀ?
ਜਮਾ ਐਨ ਪੂਰਾ ਓਕੇ ਜੀ, ਕਿਸੇ ਕੰਡੇ ਤੇ ਜਮਾ ਐਨ।
ਪੂਰਾ ਕੰਡੇ ਤੇ ਆ? ਠੀਕ ਹੈ ਜੀ। ਬਾਈ ਕਹਿੰਦਾ ਪੂਰਾ ਚੱਕਦਾ ਸੈਲਫ ਸੁਲਫ। ਤੇ ਪਾਵਰ ਸਟੀਅਰਿੰਗ ਚ ਆ ਗਿਆ ਜੀ?
ਪਾਵਰ ਜੀ, ਹਾਂ ਜੀ।
ਪਾਵਰ ਸਟੀਅਰਿੰਗ ਹੈ, 99 ਮਾਡਲ। ਕੀ ਡਿਮਾਂਡ ਹੈ ਇਹਦੀ ਜੀ?
ਇਹ 2,60,000 ਰੁਪਈਆ ਜੀ।
2,60,000 ਰੁਪਇਆ ਡਿਮਾਂਡ ਚ ਆ ਗਿਆ ਟਰੈਕਟਰ।
ਹਾਂ ਜੀ,
ਤੇ ਬਾਕੀ ਗੱਲਬਾਤ ਕਰਦੇ ਆਂ ਬਾਈ ਨਾਲ।
ਹਾਂਜੀ।
ਤੇ ਪਿੰਡ ਕਿਹੜਾ ਜੀ ਆਪਣਾ?
ਜੋਧਪੁਰ ਜੀ, ਬਰਨਾਲੇ ਦੇ ਕੋਲ ਹੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਜੇ ਇਹ ਤਿੰਨੇ ਟਰੈਕਟਰਾਂ ਦੇ ਨਾਲ ਕੋਈ ਪੁਰਾਣਾ ਟਰੈਕਟਰ ਕਿਸੇ ਨੇ ਵਿੱਚ ਕਟਾਉਣਾ ਜੀ?
ਹਾਂ ਜੀ, ਕਟਾਉਣਾ, ਹਾਂ ਕਟਾਉਣਾ ਵੀ ਕਟਾ ਸਕਦਾ ਜੀ।
ਠੀਕ ਹੈ ਜੀ, ਮਤਲਬ ਪੁਰਾਣਾ ਟਰੈਕਟਰ ਲਿਆਓ, ਨਵਾਂ ਲੈ ਜਾਓ।
ਹਾਂ ਲੈ ਜਾਓ, ਕੋਈ ਗੱਲ ਨਹੀਂ, ਕੱਟ ਲੈਣਗੇ ਜੀ।
ਠੀਕ ਹੈ ਜੀ। ਤੇ ਆਪਣਾ ਕੰਟੈਕਟ ਨੰਬਰ ਜੀ?
98785 03753 ਜੀ।
ਹਾਂਜੀ। ਠੀਕ ਹੈ ਜੀ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਵੀਡੀਓ? ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਜਿਹੜੇ ਵੀਰ ਚੈਨਲ ਤੇ ਨਵੇਂ ਜੁੜੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ, ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ।